ਸਤਿ ਸ਼੍ਰੀ ਅਕਾਲ ਦੋਸਤੋ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਜੋ ਖਬਰ ਹੈ ਉਹ ਹੈ ਅਬੋਹਰ ਦੇ ਕੱਚਾ ਸੀਡ ਫਾਰਮ ਦੀਆਂ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਸ ਨੌਜਵਾਨ ਦਾ ਕਿਸੇ ਕਾਰਨਾਂ ਕਰਕੇ ਕਤਲ ਕਰਕੇ ਲਾਸ਼ ਨੂੰ ਸੁੱਟੀ ਗਈ ਹੈ। ਇਸ ਵਕਤ ਜਾਣਕਾਰੀ ਮਿਲਣ ਤੋਂ ਬਾਅਦ ਅਬੋਹਰ ਨਗਰ ਥਾਣਾ ਇੱਕ ਦੀ ਪੁਲਿਸ ਵੀ ਮੌਕੇ ਉੱਪਰ ਪਹੁੰਚੀ ਹੈ। ਪੁਲਿਸ ਵੱਲੋਂ ਆਪਣੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰਿਕ ਮੈਂਬਰ ਇੱਥੇ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਗੱਲ ਹੋਈ ਸੀ, ਕਿੰਨੇ ਦਿਨਾਂ ਤੋਂ ਇਹ ਨੌਜਵਾਨ ਲਾਪਤਾ ਸੀ ਤੇ ਅੱਜ ਭੇਦ ਭਰੇ ਹਾਲਾਤਾਂ ਦੇ ਵਿੱਚ ਮਿਲਣ ਤੋਂ ਬਾਅਦ ਪਰਿਵਾਰ ਦੀ ਕੀ ਪ੍ਰਤੀਕਿਰਿਆ ਹੈਗੀ ਹੈ।
ਅੱਜ ਪੁੱਤਰ ਪਤਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਉਹਨੇ ਵਹੁਟੀ ਨੇ ਕਿਦੋਂ ਗਾਂਢ ਗਵਾਂਢ ਗਈ ਸੱਦਣ, ਸਾਨੂੰ ਨਹੀਂ ਆਖ। ਸਾਡਾ ਸਾਹਮਣੇ ਘਰ ਹੈਗਾ, ਸਾਡੇ ਨਾਲ ਦੀ ਬਹੂ ਨਹੀਂ ਬੋਲਦੀ ਸੀਗੀ ਤੇ ਉਹ ਉਹ ਮੇਰਾ ਮੁੰਡਾ ਬੁਲਾ ਲੈਂਦਾ ਸੀ ਇਹ ਵਾਲਾ ਲੁੱਕ ਛੁਪ ਕੇ ਬਹੂ, ਪਰ ਉਹ ਨਹੀਂ ਬੁਲਾਉਣ ਦਿੰਦੀ ਸੀ, ਕਹਿੰਦੀ ਨਹੀਂ ਬੁਲਾਉਣਾ ਨਾ।
ਠੀਕ ਠੀਕ ਹੈ, ਠੀਕ। ਨਾਮ ਹੈ ਤੁਹਾਡਾ?
ਵਿਕਰਮ ਸਿੰਘ ਜੀ।
ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦਾ ਕੀ ਨਾਮ ਹੈ?
ਕੁਲਦੀਪ ਸਿੰਘ ਜੀ।
ਸਾਨੂੰ
ਜੀਤ ਸਿੰਘ।
ਕੀ ਗੱਲ ਕੀ ਹੋਈ ਸੀ, ਕਿਵੇਂ ਪਤਾ ਲੱਗਿਆ ਤੁਹਾਨੂੰ?
ਗੱਲ ਕੀ ਜੀ, ਸਵੇਰੇ ਸਵੇਰੇ ਮੈਂ ਨਾ ਵੀ ਇਹਨਾਂ ਦੇ ਫੈਮਿਲੀ ਨੇ ਕਿਹਾ ਵੀ ਰਾਤ ਦਾ ਘਰੇ ਨਹੀਂ ਆਇਆ ਵਾ। ਵੀ ਸਵੇਰੇ ਛੇ ਵਜੇ ਗੇਟ ਖਲਵਾਤਾ ਆਪਣਾ, ਆਪਣਾ ਅਲੱਗ ਪੋਰਸ਼ਨ ਹੈ, ਅਲੱਗ ਪੋਰਸ਼ਨ ਹੈ।
ਠੀਕ ਹੈ।
ਛੇ ਵਜੇ ਗੇਟ ਖਲਵਾਤਾ ਇਹਨਾਂ ਨੇ,
ਹੂੰ
ਵੀ ਅੰਦਰ ਆਈ, ਇਹਦੇ ਘਰ ਦੀ ਐਂਟਰੀ ਉਹਨਾਂ ਨੇ ਕੀਤੀ। ਮੈਨੂੰ ਕਹਿੰਦੇ ਤੇਰਾ ਵੀਰਾ ਰਾਤ ਦਾ ਘਰ ਨਹੀਂ ਆਇਆ। ਮੈਂ ਕੋਈ ਗੱਲ ਨਹੀਂ, ਨਹੀਂ ਆਇਆ ਤਾਂ ਆਪਾਂ ਪਤਾ ਲੈ ਲੈਂਦੇ ਹਾਂ। ਮੈਂ ਕਿਹਾ ਕਿਤੇ ਗੇੜੇ ਤੇ ਗਿਆ ਹੋਣਾ, ਲੱਕੜਾਂ ਦਾ ਕੰਮ ਕਰਦਾ ਜੀ ਇਹ। ਮੈਂ ਕਿਹਾ ਕੰਮ ਤੇ ਗਿਆ ਹੋਣਾ, ਲੇਕਿਨ ਕੰਮ ਤੇ ਨਹੀਂ ਗਿਆ ਸੀਗਾ ਇਹ। ਰਾਤ ਨੂੰ ਮਾਰ ਕੇ ਕੋਈ ਸੁੱਟ ਗਿਆ ਨੂੰ। ਬਸ ਤੋਂ ਵੱਧ ਕੇ ਆਪਾਂ ਨੂੰ ਕੋਈ ਗੱਲ ਨਹੀਂ ਆਂਦੀ। ਜੈ ਸ਼੍ਰੀ ਰਾਮ, ਜੈ ਬਾਬਾ। ਹਾਂਜੀ।
ਮੈਰਿਡ ਸੀ?
ਮੈਰਿਡ ਹੈਗੇ ਜੀ।
ਕਿੰਨੇ ਬੱਚੇ?
ਦੋ ਬੱਚੇ ਹੈ ਜੀ, ਕੁੜੀ ਮੁੰਡਾ ਜੀ।
ਕਿੰਨੀ ਕੁ ਉਮਰ ਹੈ?
ਤੇਰਾਂ ਸਾਲ ਦੀ ਕੁੜੀ।
ਉਮਰ ਇਹਨਾਂ ਦੀ ਹੈਗੀ ਹੈ ਚੌਂਤੀ ਅਠੱਤੀ ਸਾਲ ਦੇ ਵਿੱਚ ਵਿੱਚ ਹੈਗੀ ਹੈ।
ਠੀਕ।
ਠੀਕ ਹੈ ਵੀਰੇ।
ਅਰੇ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਇਹ ਕੀ ਲੱਗਦਾ ਸੀ ਤੁਹਾਡੇ?
ਮੇਰਾ ਪੀਰ ਹੈਗਾ ਸੀ।
ਅੱਛਾ, ਕੀ ਅੱਜ ਪਤਾ ਕਿਵੇਂ ਲੱਗਿਆ, ਕੀ ਗੱਲ ਹੋਈ ਹੈ?
ਪਤਾ ਨਹੀਂ ਵੀਰੇ, ਦੋ ਤਿੰਨ ਚਾਰ ਦਿਨ ਹੋ ਗਏ ਘਰੇ ਲੜਾਈ ਬਹੁਤ ਜ਼ਿਆਦਾ ਚੱਲੀ ਹੋਈ ਇਹਨਾਂ ਦੇ, ਨਾ ਰੋਟੀ ਦੇਵੇ, ਨਾ ਚਾਹ, ਨਾ ਪਾਣੀ।
ਅੱਛਾ।
ਹਾਂਜੀ।
ਅੱਛਾ, ਆਪਦੇ ਘਰੇ ਘਰੇਲੂ ਝਗੜਾ ਸੀ ਤੇ ਅੱਜ ਸਵੇਰੇ ਕਿਵੇਂ ਪਤਾ ਲੱਗਿਆ?
ਹਾਂਜੀ, ਘਰੇਲੂ ਚੱਲਿਆ ਸੀ। ਸਵੇਰੇ ਪਤਾ ਨਹੀਂ, ਇਹਨਾਂ ਨੂੰ ਵੀਰੇ ਹੋਰਾਂ ਨੂੰ ਪਤਾ ਹੈਗਾ।
ਠੀਕ ਹੈ।
ਹਾਂਜੀ।
ਨੂੰ ਇਨਫੋਰਮੇਸ਼ਨ ਮਿਲੀ ਹੈ, ਇਹ ਮੌਕੇ ਤੇ ਆਏ ਆ। ਹੁਣ ਇਹਨੂੰ ਇੱਥੋਂ ਡੈੱਡ ਬੋਡੀ ਲੈ ਕੇ ਜਾ ਰਹੇ ਆ ਆਪਾਂ ਤੇ ਇਹਦਾ ਪੋਸਟਮਾਰਟਮ ਕਰਾਵਾਂਗੇ। ਜੋ ਇਹਦੇ ਵਿੱਚ ਹਾਲਾਤ ਹੋਣਗੇ, ਉਸ ਮੁਤਾਬਕ ਕਾਰਵਾਈ ਕਰ ਦਿਆਂਗੇ।
ਕੀ ਨਾਮ ਵਗੈਰਾ ਕੀ ਹੈਗਾ, ਕਿੱਥੋਂ ਦੇ ਰਹਿਣ?
ਇਹਦਾ ਨਾਂ ਹੈਗਾ ਜੀ ਅਮ, ਇਹਦਾ ਨਾਂ ਕੁਲਦੀਪ ਸਿੰਘ ਪੁੱਤਰ ਜੀਤ ਸਿੰਘ ਹੈ, ਜੰਮੂ ਬਸਤੀ ਤਿੰਨ ਨੰਬਰ ਗਲੀ ਦੇ ਰਹਿਣ ਵਾਲਾ ਹੈ ਜੀ ਇਹ। ਹਾਂਜੀ।
ਸਰ, ਮੌਕੇ ਤੇ ਕੀ ਪਤਾ ਲੱਗਦਾ ਲੱਗ ਮਤਲਬ
ਅਜੇ ਪੋਸਟਮਾਰਟਮ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਜੋ ਵੀ ਡਿਟੇਲ ਹੋਏਗੀ ਨਾ, ਸਾਰੀ ਤੁਹਾਨੂੰ ਸ਼ੇਅਰ ਕਰ ਦਿਆਂਗੇ ਅਸੀਂ।
ਪਰਿਜਨਾਂ ਵੱਲੋਂ ਹੱਤਿਆ ਦੇ ਆਰੋਪ ਲਾਏ ਜਾ ਰਹੇ ਆ।
ਜੋ ਵੀ ਪੋਸਟਮਾਰਟਮ ਦੇ ਵਿੱਚ ਆਏਗਾ ਨਾ ਜੀ, ਡਾਕਟਰ ਸਾਹਿਬ ਜੋ ਵੀ ਦੱਸਣਗੇ, ਜੋ ਇਹਦੇ ਮੁਤਾਬਕ ਕਾਰਵਾਈ ਬਣਦੀ ਹੋਏਗੀ, ਉਹ ਉਸ ਮੁਤਾਬਕ ਕਾਰਵਾਈ ਕਰ ਦਿਆਂਗੇ ਆਪਾਂ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।